ਇਹ ਜਿਹੜਾ ਹੁਣ ਅੱਜ ਇੱਕ ਤਰਫਾ ਬਿਨਾਂ ਪੰਜਾਬ ਸਰਕਾਰ ਨੂੰ, ਬਿਨਾਂ ਪੰਜਾਬ ਜਿਹੜਾ ਕਿ ਸਟੇਕ ਹੋਲਡਰ ਹੈ ਇਸ Chandigarh ਸ਼ਹਿਰ ਵਿੱਚ, ਉਹਨੂੰ ਬਗੈਰ ਪੁੱਛੇ ਤੁਸੀਂ ਵਿਧਾਨ ਸਭਾ ਲਈ ਜਿਹੜੀ ਜਗ੍ਹਾ ਦੇ ਰਹੇ ਹੋ ਕੇਂਦਰ ਸਰਕਾਰ ਵਾਲੇ, ਇਹ ਸਰਾਸਰ ਗਲਤ ਹੈ। ਇਹਦਾ ਅਸੀਂ ਸਖਤ ਸ਼ਬਦਾਂ 'ਚ ਵਿਰੋਧ ਕਰਦੇ, ਕਿਉਂਕਿ ਜਿਹੜਾ ਰੀਆਰਗੇਨਾਈਜੇਸ਼ਨ ਐਕਟ ਆ, ਉਹ ਜਦੋਂ ਵੀ ਨਵੀਆਂ ਸਟੇਟਸ ਕਾਰਵ ਆਊਟ ਕੀਤੀਆਂ ਗਈਆਂ ਸਾਰੇ ਭਾਰਤ ਵਿੱਚ ਪਾਰਟੀਸ਼ਨ ਤੋਂ ਬਾਅਦ, ਤਾਂ ਜਿਹੜੀ ਵੀ ਸਟੇਟ ਨਵੀਂ ਬਣਾਈ ਗਈ ਉਹਨੂੰ ਰਾਜਧਾਨੀ ਨਵੀਂ ਦਿੱਤੀ ਗਈ, ਆਪਣੇ ਸੂਬੇ ਦੇ ਵਿੱਚ ਦਿੱਤੀ ਗਈ। ਹਰਿਆਣਾ ਸੌ ਵਾਰੀ ਰਾਜਧਾਨੀ ਨਵੀਂ ਬਣਾਵੇ, ਲੇਕਿਨ ਬਣਾਵੇ ਆਪਣੇ ਸੂਬੇ ਹਰਿਆਣੇ ਦੇ ਅੰਦਰ, ਨਾ ਕਿ Chandigarh ਦੇ ਉੱਤੇ। ਇਹ ਸਾਡੇ ਹਕੂਕ ਤੇ ਡਾਕਾ ਵਾ, ਸਾਡੀ ਆਟੋਨਮੀ ਤੇ ਡਾਕਾ ਵਾ, ਸਾਡੇ ਫੈਡਰਲ ਢਾਂਚੇ ਉੱਤੇ ਡਾਕਾ ਵਾ। ਦੋਸਤੋ, ਅੱਜ ਮੈਂ ਤੁਹਾਡੇ ਨਾਲ ਚਰਚਾ ਕਰਨਾ ਚਾਹੁੰਦਾ ਵਾਂ, ਗੱਲ ਕਰਨਾ ਚਾਹੁੰਦਾ, ਜਿਹੜਾ ਹੁਣੇ-ਹੁਣੇ ਖਬਰ ਆਈ ਆ ਅੱਜ ਕਿ ਬੀਜੇਪੀ ਕੇਂਦਰ ਸਰਕਾਰ ਨੇ ਹਰਿਆਣਾ ਨੂੰ Chandigarh ਵਿਖੇ ਆਪਣੀ ਨਵੀਂ ਵਿਧਾਨ ਸਭਾ ਬਣਾਉਣ ਵਾਸਤੇ ਜ਼ਮੀਨ ਦੇ ਦਿੱਤੀ ਹੈ। ਇਹ ਤਾਂ ਸਰਾਸਰ ਅਨਿਆਏ ਤੇ ਸਰਾਸਰ ਪੰਜਾਬ ਦੇ ਨਾਲ ਵੱਡਾ ਧੱਕਾ ਤੇ ਵੱਡਾ ਧੋਖਾ ਵਾ, ਕਿਉਂਕਿ Chandigarh ਸਾਡੀ ਰਾਜਧਾਨੀ ਆ। ਸਾਡੇ ਖਰੜ ਤਹਿਸੀਲ ਦੇ ਪੰਜਾਬੀ ਬੋਲਦੇ ਪਿੰਡਾਂ ਨੂੰ ਉਜਾੜ ਕੇ ਇਹ Chandigarh ਸ਼ਹਿਰ ਬਣਾਇਆ ਗਿਆ ਸੀਗਾ ਔਰ ਇੱਕ ਵੀ ਇੰਚ ਇਸ ਵਿੱਚ ਕੋਈ ਹਿੰਦੀ ਸਪੀਕਿੰਗ ਏਰੀਆ ਨਹੀਂ ਸੀਗਾ ਜਿੱਥੇ ਹਿੰਦੀ ਭਾਸ਼ਾ ਬੋਲੀ ਜਾਂਦੀ ਸੀ। ਔਰ ਸਭ ਨੂੰ ਪਤਾ ਵਾ ਕਿ ਸਾਡੇ ਉਸ ਵਕਤ ਦੇ ਮੁੱਖ ਮੰਤਰੀ ਪ੍ਰਤਾਪ ਸਿੰਘ ਕੈਰੋਂ ਨੇ ਇੱਕ ਬਹੁਤ ਦੂਰਅੰਦੇਸ਼ੀ ਦਾ ਕਦਮ ਦਿਖਾਉਂਦੇ ਹੋਏ ਫ੍ਰੈਂਚ ਆਰਕੀਟੈਕਟ ਲੇ ਕਾਰਬੂਜ਼ੀਅਰ ਨੂੰ ਬੁਲਾ ਕੇ ਤੇ ਇਹਨੂੰ Chandigarh ਨੂੰ ਨੂੰ ਖੜਾ ਕੀਤਾ, Chandigarh ਸ਼ਹਿਰ ਬਣਾਇਆ, ਜਿਹਦਾ ਕਿ ਹੁਣ ਸਿਟੀ ਬਿਊਟੀਫੁਲ ਨਾਮ ਹੈਗਾ। ਸੱਠ ਪਰਸੈਂਟ ਔਰ ਉਸ ਤੋਂ ਬਾਅਦ ਉੱਨੀ ਸੌ ਛਿਆਹਠ ਚ ਜਦੋਂ ਪੰਜਾਬੀ ਸੂਬਾ ਮੋਰਚਾ ਲੱਗਿਆ, ਮੰਗ ਹੋਈ, ਸਭ ਕੁਝ ਜਦੋਜਹਿਦ ਹੋਈ ਤੇ ਸਾਨੂੰ Chandigarh ਤੋਂ ਵਾਂਝੇ ਕਰ ਦਿੱਤਾ। ਔਰ ਜਿਹੜੇ ਸੂਬੇ ਕੋਈ ਸੂਬਾ ਮੰਗਦੇ ਨਹੀਂ ਸੀਗੇ, ਹਰਿਆਣਾ ਤੇ Himachal ਪ੍ਰਦੇਸ਼, ਉਹਨਾਂ ਨੂੰ ਮੁਫਤ ਵਿੱਚ ਸੂਬਾ ਬਣਾ ਦਿੱਤਾ। ਔਰ ਉਸ ਤੋਂ ਬਾਅਦ ਹਰਿਆਣਾ ਤੇ ਪੰਜਾਬ ਨੂੰ, Chandigarh ਨੂੰ ਸਾਂਝੀ ਰਾਜਧਾਨੀ ਬਣਾਤਾ। ਇਹ ਬਹੁਤ ਵੱਡਾ ਇੱਕ ਉਸ ਵਕਤ ਦਾ ਗਲਤ ਫੈਸਲਾ ਸੀਗਾ ਔਰ ਅਰਸੇ ਤੋਂ ਇਹ ਲੜਾਈ ਚੱਲ ਰਹੀ ਹੈ ਕਿ Chandigarh ਸਾਡੇ ਪੰਜਾਬ ਦਾ, ਜਿਹਦੇ ਵਿੱਚ ਪੰਜਾਬ ਯੂਨੀਵਰਸਿਟੀ ਆ, ਜਿਹਦੇ ਵਿੱਚ ਪੀਜੀਆਈ ਵਰਗਾ ਬਿਹਤਰੀਨ ਇੰਸਟੀਟਿਊਸ਼ਨ ਹੈ ਔਰ ਇਸ ਤੋਂ ਇਲਾਵਾ ਹੋਰ ਬਹੁਤ ਸਾਰੇ ਐਜੂਕੇਸ਼ਨ ਇੰਸਟੀਟਿਊਸ਼ਨਸ, ਹੈਲਥ ਦੇ ਇੰਸਟੀਟਿਊਸ਼ਨਸ, ਸਪੋਰਟਸ ਨਾਲ ਤਾਲੁਕ ਰੱਖਣ ਵਾਲੇ। ਤਾਂ Chandigarh ਸਾਡਾ ਸਾਡਾ ਸ਼ਹਿਰ ਆ, ਸਾਡੀ ਰਾਜਧਾਨੀ ਆ। ਔਰ ਜਦੋਂ ਯੂਟੀ ਵੀ ਬਣਾਤਾ, ਉਦੋਂ ਕਹਿਤਾ ਕਿ ਸੱਠ ਪਰਸੈਂਟ ਜਿਹੜਾ ਹੈ ਇਹਦੇ ਚ ਅਫਸਰ ਲਾਏ ਜਾਣਗੇ ਉਹ ਪੰਜਾਬ ਦੇ ਹੋਣਗੇ, ਯਾਨੀ ਕਿ ਸਵੀਕਾਰ ਕੀਤਾ ਕਿ ਇਹ ਪੰਜਾਬ ਦਾ ਇਹਦੇ ਚ ਮਤਲਬ ਮੈਜੋਰਿਟੀ ਸ਼ੇਅਰ ਆ। ਦੇਣ ਲੱਗਿਆ ਵੀ, ਯੂਟੀ ਬਣਾਉਣ ਲੱਗੇ ਤਾਂ ਵੀ ਮੰਨਿਆ ਬੀਜੇਪੀ ਉਸ ਵਕਤ ਦੀ ਕੇਂਦਰ ਸਰਕਾਰ ਨੇ। ਤੇ ਇਹ ਜਿਹੜਾ ਹੁਣ ਅੱਜ ਇੱਕ ਤਰਫਾ ਬਿਨਾਂ ਪੰਜਾਬ ਸਰਕਾਰ ਨੂੰ, ਬਿਨਾਂ ਪੰਜਾਬ ਜਿਹੜਾ ਕਿ ਸਟੇਕ ਹੋਲਡਰ ਹੈ ਇਸ Chandigarh ਸ਼ਹਿਰ ਵਿੱਚ, ਉਹਨੂੰ ਬਗੈਰ ਪੁੱਛੇ ਤੁਸੀਂ ਵਿਧਾਨ ਸਭਾ ਲਈ ਜਿਹੜੀ ਜਗ੍ਹਾ ਦੇ ਰਹੇ ਹੋ ਕੇਂਦਰ ਸਰਕਾਰ ਵਾਲੇ, ਇਹ ਸਰਾਸਰ ਗਲਤ ਆ। ਇਹਦਾ ਅਸੀਂ ਸਖਤ ਸ਼ਬਦਾਂ 'ਚ ਵਿਰੋਧ ਕਰਦੇ, ਕਿਉਂਕਿ ਜਿਹੜਾ ਰੀਆਰਗੇਨਾਈਜੇਸ਼ਨ ਐਕਟ ਆ, ਉਹ ਜਦੋਂ ਵੀ ਨਵੀਆਂ ਸਟੇਟਸ ਕਾਰਵ ਆਊਟ ਕੀਤੀਆਂ ਗਈਆਂ ਸਾਰੇ ਭਾਰਤ ਵਿੱਚ ਪਾਰਟੀਸ਼ਨ ਤੋਂ ਬਾਅਦ, ਤਾਂ ਜਿਹੜੀ ਵੀ ਸਟੇਟ ਨਵੀਂ ਬਣਾਈ ਗਈ ਉਹਨੂੰ ਰਾਜਧਾਨੀ ਨਵੀਂ ਦਿੱਤੀ ਗਈ, ਆਪਣੇ ਸੂਬੇ ਦੇ ਵਿੱਚ ਦਿੱਤੀ ਗਈ। Haryana ਸੌ ਵਾਰੀ ਰਾਜਧਾਨੀ ਨਵੀਂ ਬਣਾਵੇ, ਲੇਕਿਨ ਬਣਾਵੇ ਆਪਣੇ ਸੂਬੇ ਹਰਿਆਣੇ ਦੇ ਅੰਦਰ, ਨਾ ਕਿ Chandigarh ਦੇ ਉੱਤੇ। ਇਹ ਸਾਡੇ ਹਕੂਕ ਤੇ ਡਾਕਾ ਵਾ, ਸਾਡੀ ਆਟੋਨਮੀ ਤੇ ਡਾਕਾ ਵਾ, ਸਾਡੇ ਫੈਡਰਲ ਢਾਂਚੇ ਉੱਤੇ ਡਾਕਾ ਵਾ। ਤਾਂ ਹੁਣ ਮੈਂ ਉਮੀਦ ਕਰਦਾ ਕਿ ਭਗਵੰਤ ਸਿੰਘ ਮਾਨ, ਕਿਉਂਕਿ ਹੁਣ ਮੁੱਖ ਮੰਤਰੀ ਆ, ਸਰਕਾਰ ਉਹਨਾਂ ਦੀ ਆ, ਉਹ ਦੋ ਕੰਮ ਕਰਨਗੇ। ਇੱਕ ਤਾਂ ਤੁਰੰਤ ਆਲ ਪਾਰਟੀ ਮੀਟਿੰਗ ਸੱਦਣ, ਸਾਰੀਆਂ ਪਾਰਟੀਆਂ ਦੇ ਲੋਕਾਂ ਨੂੰ ਸੱਦ ਕੇ, ਲੀਡਰਸ ਨੂੰ ਸੱਦ ਕੇ ਇੱਕ ਠੋਸ ਪ੍ਰੋਗਰਾਮ ਦੇਣ ਕਿ ਅਸੀਂ ਇਸ ਦਾ ਵਿਰੋਧ ਕਿੱਦਾਂ ਕਰਨਾ, ਤੇ ਨਾਲ ਹੀ ਪੰਜਾਬ ਦੀ ਵਿਧਾਨ ਸਭਾ ਦਾ ਸੈਸ਼ਨ ਬੁਲਾ ਕੇ ਨਾ ਸਿਰਫ ਮਤਾ ਪਾਸ ਕਰਨ, ਲੇਕਿਨ ਉਸ ਮਤੇ ਨੂੰ ਅੰਜਾਮ ਤੱਕ ਅੰਜਾਮ ਤੱਕ ਲੈ ਕੇ ਜਾਣ ਕਿ ਸਾਡਾ Chandigarh ਜਿਹੜਾ ਵਾ ਉਹਦੇ ਤੇ ਸਾਡਾ ਕਲੇਮ ਜਿਹੜਾ ਉਹ ਕਮਜ਼ੋਰ ਨਾ ਕੀਤਾ ਜਾਵੇ ਔਰ ਹਰਿਆਣੇ ਨੂੰ ਪੰਜਾਬ ਜਿਹੜੀ ਨਵੀਂ ਵਿਧਾਨ ਸਭਾ ਬਣਾਉਣ ਤੋਂ ਰੋਕਿਆ ਜਾਵੇ, ਹਰ ਹਾਲਤ ਵਿੱਚ ਰੋਕਿਆ ਜਾਵੇ, ਕਾਨੂੰਨੀ ਪ੍ਰਕਿਰਿਆ ਵੀ ਸ਼ੁਰੂ ਕੀਤੀ ਜਾਵੇ ਔਰ ਜਨਤਕ ਤੌਰ ਤੇ ਜਿਹੜਾ ਕੋਈ ਜ਼ਮੀਨ ਦੇ ਉੱਤੇ ਬਣਦਾ ਕੋਈ ਐਜੀਟੇਸ਼ਨ ਪ੍ਰੋਗਰਾਮ ਉਹ ਵੀ ਕੀਤਾ ਜਾਵੇ। ਤਾਂ ਮੈਂ ਉਮੀਦ ਕਰਦਾ ਵਾਂ ਕਿ ਕੇਂਦਰ ਸਰਕਾਰ ਸਾਡੇ ਨਾਲ ਇਦਾਂ ਵਿਤਕਰਾ ਨਹੀਂ ਕਰੇਗੀ, ਇਸ ਤਰ੍ਹਾਂ ਦਾ ਵਤੀਰਾ ਨਹੀਂ ਕਰੇਗੀ, ਸਾਡੇ ਸੂਬੇ ਦੇ ਹਕੂਕ ਤੇ ਡਾਕਾ ਨਹੀਂ ਮਾਰੇਗੀ ਔਰ ਜਿਹੜਾ ਫੈਸਲਾ ਉਹਨਾਂ ਨੇ ਕੀਤਾ ਵਾ ਕਿ ਅਸੀਂ ਜ਼ਮੀਨ ਦੇਣੀ Chandigarh ਵਿੱਚ ਨਵੀਂ Haryana ਦੀ ਵਿਧਾਨ ਸਭਾ ਨੂੰ, ਉਸ ਆਪਣੇ ਫੈਸਲੇ ਨੂੰ ਵਾਪਸ ਲਵੇਗੀ। ਤਾਂ ਮੇਰੀ ਸਮੂਹ ਪੰਜਾਬ ਦੇ ਹਿਤੈਸ਼ੀਆਂ ਨੂੰ ਵੀ ਅਪੀਲ ਆ, ਸਾਰੀਆਂ ਪਾਰਟੀਆਂ ਨੂੰ, ਸਮਾਜਿਕ ਜਥੇਬੰਦੀਆਂ ਨੂੰ, ਧਾਰਮਿਕ ਜਥੇਬੰਦੀਆਂ ਨੂੰ ਕਿ ਛੋਟੇ-ਮੋਟੇ ਆਪਣੇ ਇਖਤਲਾਫ ਰੱਖ ਕੇ ਇਸ ਪਾਸੇ, ਡਿਫਰੈਂਸਸ ਆਫ ਓਪੀਨੀਅਨ ਰੱਖ ਕੇ ਤੇ ਆਪਾਂ ਨੂੰ ਆਪਣੇ ਸੂਬੇ, ਆਪਣੇ ਹਕੂਕ ਤੇ ਆਪਣੇ ਅਧਿਕਾਰਾਂ ਤੇ ਆਪਣੇ Chandigarh ਵਾਸਤੇ ਜ਼ਰੂਰ ਲੜਨਾ ਚਾਹੀਦਾ। ਤੁਹਾਡਾ ਸਭ ਦਾ ਧੰਨਵਾਦ, ਸ਼ੁਕਰੀਆ।